ਜਦੋਂ ਵੀ ਸਤਗੁਰ ਦੇ ਸ਼ਰਨ ਵਿੱਚ ਆਉਣਾ ਹੈ ਨਾ ਕੋਈ ਵੀ ਗੁਣ ਤੁਹਾਨੂੰ ਪਰਮੇਸ਼ਰ ਦਿੰਦਾ ਹੈ ਕੋਈ ਵੀ ਅਹੁਦਾ ਬਖਸ਼ਿਆ ਹੈ ਮਹਾਰਾਜ ਜੀ ਨੇ ਮੰਨ ਲਓ ਕੋਈ ਮਹੱਲੇ ਦਾ ਪ੍ਰਧਾਨ ਹੈ ਪਿੰਡ ਦਾ ਸਰਪੰਚ ਹੈ ਜਾਂ ਹੋਰ ਤੇ ਅਹੁਦਾ ਗੁਰੂ ਜੀ ਨੇ ਬਖਸ਼ਿਆ ਹੈ ਤੁਹਾਨੂੰ ਮਾਇਆ ਬਹੁਤ ਤਨਮਾਨ ਹੋ ਦਸਵੀਂ ਬੰਦੇ ਤੁਹਾਡੀ ਗੱਲ ਸੁਣਦੇ ਨੇ ਪਰ ਜਦੋਂ ਬਾਪੂ ਜੀ ਦੀ ਸ਼ਰਨ ਵਿੱਚ ਆਉਣਾ ਹੈ ਨਾ ਜਦੋਂ ਮਾਲਕ ਪਿਤਾ ਦੀ ਸ਼ਰਨ ਵਿੱਚ ਆਉਣਾ ਹੈ ਜਿੱਥੇ ਜੋਰੇ ਉਤਾਰਨੇ ਨੇ ਨਾਲੇ ਆਪਣਾ ਔਦਾ ਵੀ ਉੱਥੇ ਰੱਖ ਦੇਣਾ ਹੈ ਹਿਰਦੇ ਦੀ ਝੋਲੀ ਖਾਲੀ ਕਰਕੇ ਆਉਣਾ ਹੈ ਖਾਲੀ ਕਰਕੇ ਤੇ ਆ ਕੇ ਸਤਗੁਰ ਦੇ ਚਰਨਾਂ 'ਚ ਇਹੋ ਹੀ ਬੇਨਤੀ ਕਰਨੀ ਹੱਥ ਜੋੜ ਕੇ ਇਹ ਸਤਗੁਰੂ ਤੇਰੇ ਵਰਗਾ ਕੋਈ ਦਾਤਾ ਨਹੀਂ ਤੇ ਮੇਰੇ ਵਰਗਾ ਕੋਈ ਮੰਗਤਾ ਨਹੀਂ ਤੂੰ ਪ੍ਰਭ ਦਾਤਾ ਦਾਨ ਮਤ ਪੂਰਾ ਹਮ ਥਾਰੇ ਭਿਖਾਰੀ ਜੀਓ ਸਤਗੁਰੂ ਤੇਰੇ ਵਰਗਾ ਦਾਤਾ ਨਹੀਂ ਤੇ ਮੇਰੇ ਵਰਗਾ ਭਿਖਾਰੀ ਨਹੀਂ ਅੰਦਰੋਂ ਇਹ ਜੋਦਰੀ ਕਰਨੀ ਹੈ ਇਹ ਬੇਨਤੀ ਕਰਨੀ ਹੈ ਪਿਤਾ ਜੀ ਹਮ ਭੀਖ ਕਪੇਖਾਰੀ ਤੇਰੇ ਤੂੰ ਨਿਰਪਤ ਹੈ ਦਾਤਾ ਭਾਈ ਗੁਰਦਾਸ ਜੀ ਵੀ ਬੇਨਤੀ ਕਰਦੇ ਨੇ ਪਤਾ ਕੀ ਕਹਿੰਦੇ ਪਿਆਰ ਵਿੱਚ ਕਹਿੰਦੇ ਸਤਿਗੁਰੂ ਤੇਰੇ ਵਰਗਾ ਕੋਈ ਨਾਥ ਨਹੀਂ ਤੇ ਮੇਰੇ ਵਰਗਾ ਕੋਈ ਅਨਾਥ ਨਹੀਂ ਕੀ ਕਹਿੰਦੇ ਭਾਈ ਗੁਰਦਾਸ ਜੀ ਕਹਿੰਦੇ ਤੋਸੋ ਨਾਥ ਅਨਾਥ ਨਾ ਮੋਸਰ ਪਿਤਾ ਜੀ ਤੁਹਾਡੇ ਵਰਗਾ ਕੋਈ ਨਾਥ ਨਹੀਂ ਤੇ ਮੇਰੇ ਵਰਗਾ ਕੋਈ ਅਨਾਥ ਨਹੀਂ ਅਗੇ ਕਹਿੰਦੇ ਤੁਹਾਡੇ ਵਰਗਾ ਕੋਈ ਦਾਨੀ ਨਹੀਂ ਤੇ ਮੇਰੇ ਵਰਗਾ ਕੋਈ ਭਿਖਾਰੀ ਨਹੀਂ ਇਹ ਕਹਿੰਦੇ ਭਾਈ ਗੁਰਦਾਸ ਜੀ ਕਹਿੰਦੇ ਤੋਸੋ ਨਾ ਨਾਥ ਅਨਾਥ ਨਾ 모ਸਰ ਇਹ ਪਿਤਾ ਜੀ ਤੋਸੋ ਨਾ ਦਾਨੀ ਨਾ 모ਸੋ ਭਿਖਾਰੀ ਪਿਤਾ ਜੀ ਤੁਹਾਡੇ ਵਰਗਾ ਕੋਈ ਦਾਨੀ ਨਹੀਂ ਤੁਹਾਡੇ ਵਰਗਾ ਕੋਈ ਦਾਤਾ ਨਹੀਂ ਤੇ ਮੇਰੇ ਵਰਗਾ ਕੋਈ ਭਿਖਾਰੀ ਨਹੀਂ ਨਿਮਰਤਾ ਦੇ ਨਾਲ ਗੁਰੂ ਦੀ ਸ਼ਰਨ ਵਿੱਚ ਆ ਕੇ ਬੇਨਤੀ ਕਰਨੀ ਹੈ। ਧੰਨ ਗੁਰੂ ਅਰਜਨ ਦੇਵ ਜੀ ਸਿੰਘਾਸਨ ਤੇ ਬੈਠੇ ਨੇ। ਰਾਗੀ ਸੰਗ ਕੀਰਤਨ ਪਾਏ ਕਰਦੇ ਨੇ। ਕੀਰਤਨ ਦੀ ਸਮਾਪਤੀ ਹੋਈ। ਚਾਰ ਸਿੱਖ ਗੱਲ ਵਿੱਚ ਪੱਲਾ ਪਾ ਕੇ ਗੁਰੂ ਅਰਜਨ ਦੇ ਪਿਤਾ ਦੀ ਸ਼ਰਨ ਵਿੱਚ ਆ ਗਏ ਭਾਈ ਡੱਲਾ ਜੀ ਭਾਈ ਭਾਗੀ ਜੀ ਭਾਈ ਜਾਪੂ ਜੀ ਤੇ ਭਾਈ ਨਿਵਲੀ ਜੀ ਇਹ ਚਾਰ ਗੁਰਸਿੱਖ ਗੱਲ 'ਚ ਪੱਲਾ ਪਾਇਆ ਦੋਵੇਂ ਆਖ ਜੁੜੇ ਨੇ ਸਤਿਗੁਰੂ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਵਾਸਤੇ ਆਏ ਆਂ ਵੀ ਦੱਸੋ ਪਿਤਾ ਜੀ ਅਸੀਂ ਗ੍ਰਸਤੀ ਆਂ ਘਰਾਂ 'ਚ ਕੰਮਕਾਰ ਕਰਨ ਵਾਲੇ ਆਂ ਪਿਤਾ ਜੀ ਕਿਰਪਾ ਕਰੋ ਰਹਿਮਤ ਕਰੋ ਕੋਈ ਸਾਨੂੰ ਸੌਖਾ ਜਿਹਾ ਢੰਗ ਦੱਸੋ ਕਿ ਸਾਡਾ ਵੀ ਉਧਾਰ ਹੋ ਜਾਵੇ ਵੇਖੋ ਉਹ ਚਾਰ ਗੁਰਸਿੱਖਾਂ ਨੇ ਗੁਰੂ ਅਰਜਨ ਦੇ ਪਿਤਾ ਜੀ ਨੂੰ ਬੇਨਤੀ ਕੀਤੀ ਪਰ ਭਲਾ ਸਾਰੇ ਸੰਸਾਰ ਦਾ ਕਰਾ ਦਿੱਤਾ ਉਹਨਾਂ ਨੇ ਭਾਈ ਡੱਲਾ ਜੀ ਭਾਈ ਭਾਗੀ ਜੀ ਭਾਈ ਜਾਪੂ ਜੀ ਭਾਈ ਨਿਵਲੀ ਜੀ ਇਹ ਚਾਰ ਗੁਰਸਿੱਖਾਂ ਨੇ ਸਤਿਗੁਰੂ ਅਸੀਂ ਗ੍ਰਿਸ਼ਤੀ ਹਾਂ ਮਹਾਰਾਜ ਜੀ ਕਿਰਪਾ ਕਰੋ ਕੋਈ ਸੁੱਖਾ ਜਾ ਢੰਗ ਸੁੱਖਾ ਲਾਜ ਢੰਗ ਦੱਸੋ ਕੋਈ ਸੁਖਾਲਾ ਜਾ ਰਾਹ ਦੱਸ ਦਿਓ ਮਹਾਰਾਜ ਜੀ ਕਿ ਅਸੀਂ ਪਰਿਵਾਰ ਚ ਰਹਿੰਦੇ ਆ ਹੋਇਆ ਸਾਡਾ ਉਧਾਰ ਹੋ ਜਾਵੇ ਅਸੀਂ ਪਰਮੇਸ਼ਰ ਦੇ ਚਰਨਾਂ ਨਾਲ ਭੇਦ ਹੋ ਜਾਈਏ ਉਸ ਵੇਲੇ ਗੁਰੂ ਅਰਜਨ ਦੇ ਪਿਤਾ ਜੀ ਆਖਣ ਲੱਗੇ ਪੈ ਸੌਖਾ ਢੰਗ ਤੇ ਇਹੋ ਨਾਮ ਹੀ ਐ ਬਾਕੀ ਕੋਈ ਕਹਿੰਦਾ ਹੈ ਤਪ ਕਰੋ ਜੀ ਧੂਣਿਆਂ ਦੇ ਬੈਠੋ ਕੋਈ ਜੰਗਲਾਂ ਚ ਜਾਂਦਾ ਹੈ ਕਈ ਤਰ੍ਹਾਂ ਦੇ ਸਰੀਰ ਨੂੰ ਕਸ਼ਟ ਦੇ ਕੇ ਕਹਿੰਦਾ ਮੈਨੂੰ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਵੇ ਕਹਿੰਦੇ ਦਰਿਆ ਪਾਰ ਕਰਨਾ ਹੋਵੇ ਨਾ ਸਤਿਗੁਰੂ ਦੇ ਦਰਿਆ ਪਾਰ ਕਹਿੰਦੇ ਕੋਈ ਕੁੱਦ ਕੇ ਪਾਰ ਕਰਦੇ ਨੇ ਪਾਵਤਾਰੀ ਲਾ ਕੇ ਕਹਿੰਦੇ ਔਖਾ ਹੈ ਉਹ ਕਹਿੰਦੇ ਜੇ ਪੁਲ ਬਣਿਆ ਹੋਵੇ ਨਾ ਪੁਲ ਕੁਲ ਥਾਣੀ ਹਰ ਬੰਦਾ ਦਰਿਆ ਪਾਰ ਕਰ ਸਕਦਾ ਹੈ ਤੇ ਜੇ ਦਰਿਆ ਨੂੰ ਕੁੱਦ ਕੇ ਪਾਰ ਕਰਨਾ ਹੋਵੇ ਔਖਾ ਹੈ ਕਹਿੰਦੇ ਨਾਮ ਸੁਖਾਲਾ ਰਾਹ ਹੈ नाम रहा स्काल सतगुर शब्द की शब्द कमाई, कमाई।, कमाई, कमाई करो शब्द की कमाई शब्द की कमई करनी है नाम शब्द की कमाई करोगे अंदर रस आना शुरू हो जाएगा रस जो नाम तो सखने होंगे ने महाराज आखन लगे इन्हें चमा भाई ਜੋ ਨਾਮ ਤੋਂ ਸਖਨੇ ਹੁੰਦੇ ਨੇ ਨਾ ਉਹਨਾਂ ਦੇ ਅੰਦਰ ਈਰਖਾ ਦੁਸ਼ੈ ਚੁਗਲੀ ਨਿੰਦਿਆ ਇਹ ਚੀਜ਼ਾਂ ਘਰ ਘਰ ਜਾਂਦੀਆਂ ਨੇ ਤੇ ਉਹ ਫਿਰ ਨਾਮ ਤੋਂ ਸਖਨੇ ਲੋਕ ਇਹ ਚੀਜ਼ਾਂ ਅੱਜ ਸਰਦੇ ਰਹਿੰਦੇ ਨੇ ਫਿਰ ਹਾਏ ਉਹਨੇ ਮੈਨੂੰ ਐਦਾਂ ਕਿਹਾ ਤਾਂ ਮੈਨੂੰ ਐਦਾਂ ਕਹਿਣਾ ਹੈ ਉਹਨੇ ਇਹ ਮੇਰੇ ਤੋਂ ਵੱਡਾ ਮਕਾਨ ਬਣਾ ਲਿਆ ਉਹਨੇ ਮੇਰੇ ਤੋਂ ਵੱਡੀ ਗੱਡੀ ਬਣਾ ਲੈ ਲਈ ਮੈਂ ਅੱਗੇ ਵੀ ਕਈ ਵਾਰ ਬੇਨਤੀ ਕਰਦਾ ਉਹਨਾਂ ਭਾਗਾ ਵਾਲਿਓ ਅੱਜ ਸੰਸਾਰ ਦੇ ਲੋਕ ਜ਼ਿਆਦਾ ਗਿਣਤੀ ਚ ਨੇ ਮੈਂ ਸਾਰੇ ਨਹੀਂ ਕਹਿੰਦਾ ਜ਼ਿਆਦਾ ਗਿਣਤੀ ਬਹੁਤ ਗਿਣਤੀ ਹੁੰਦੀ ਹੈ ਆਪਣੇ ਦੁੱਖ ਕਰਕੇ ਉਹਨਾਂ ਦੁਖੀ ਨਹੀਂ ਜਿੰਨਾ ਕਿਸੇ ਨੂੰ ਸੁਖੀ ਵੇਖ ਕੇ ਦੁਖੀ ਨਹੀਂ ਇਹਦੀ ਚੜਦੀ ਕਲਾ ਕਿਉਂ ਗਈ ਕਿਸੇ ਦੀ ਚੜਦੀ ਕਲਾਈ ਸਾਡਾ ਦੁੱਖ ਬਣ ਜਾਂਦੀ ਹੈ ਸਤਗੁਰੂ ਇਹ ਚੀਜ਼ਾਂ ਨੂੰ ਸਾਨੂੰ ਬਚਾਉਣ ਸਾਧਕ ਨੂੰ ਕਿਤੇ ਜਿਉਂ-ਜਿਉਂ ਸ਼ਬਦ ਦਾ ਅਭਿਆਸ ਕਰੋਗੇ ਨਾਮ ਜਿਉਂ-ਜਿਉਂ ਜਪੋਗੇ ਤਿਉਂ-ਤਿਉਂ ਅੰਦਰ ਚਾਨਣ ਹੁੰਦਾ ਜਾਵੇਗਾ ਚਾਨਣ ਹੁੰਦਾ ਜਾਵੇਗਾ ਬੜੀ ਗੱਲ ਯਾਦ ਰੱਖਿਓ ਕਦੀ ਲਿਪ ਦੀ ਤਾਲ ਢਲੀ ਨਾ ਪਵੇ ਪਿਤਾ ਜੀ ਕਹਿੰਦੇ ਦੀਪਕ ਹੋਵੇ ਨਾ ਦੀਪਕ ਉਹਦੇ ਚੋਂ ਘਿਓ ਜਾਂ ਤੇਲ ਖਤਮ ਹੋ ਜਾਵੇ ਤੁਹਾਨੂੰ ਪਤਾ ਵੱਟੀ ਤਰਤਰ ਕਰਨਾ ਸ਼ੁਰੂ ਕਰ ਦਿੰਦੀ ਹੈ ਫਿਰ ਵੱਟੀ ਸੜਨਾ ਸ਼ੁਰੂ ਕਰ ਦਿੰਦੀ ਹੈ ਵੱਟੀ ਤਰਤਰ ਕਰਦੀ ਹੈ ਜੇ ਕੋਈ ਸਿਆਣਾ ਪੁਰਸ਼ ਫਿਰ ਦੀਪਕ ਚ ਤੇਲ ਪਾ ਦਵੇ ਫਿਰ ਦੀਪਕ ਜਗਦਾ ਹੈ ਫਿਰੋਸ਼ ਨਹੀਂ ਕਰਦਾ ਹੈ ਨਹੀਂ ਤਾਂ ਵੱਟੀ ਤਰਤਰ ਕਰਦੀ ਵੱਟੀ ਸੜਨਾ ਸ਼ੁਰੂ ਕਰ ਦਿੰਦੀ ਹੈ ਪਤਾ ਜੀ ਆਖਣ ਲੱਗੇ ਜਿਸ ਦਿਨ ਅੰਦਰੋਂ ਨਾਲੂਪੀ ਤੇਲ ਖਤਮ ਹੋ ਗਿਆ ਨਾ ਕਦੇ ਫਿਰ ਬੰਦਾ ਈਰਖਾ ਦਵੇ ਚ ਸਰਦਾ ਸੜਨਾ ਸ਼ੁਰੂ ਕਰਦਾ ਜੋ ਜੇ ਫਿਰ ਨਾਮ ਜਪਦਾ ਹੈ ਪਰਮੇਸ਼ਰ ਦੀ ਭਗਤੀ ਕਰਦਾ ਹੈ ਫਿਰ ਇਹ ਚੀਜ਼ਾਂ ਸਹਿਜੇ ਹੀ ਦੂਰ ਹੋ ਜਾਂਦੀਆਂ ਨੇ ਅੰਦਰ ਫਿਰ ਚਾਨਣ ਹੋਣਾ ਸ਼ੁਰੂ ਹੋ ਜਾਂਦਾ ਹੈ ਨਾਮ ਦਾ ਚਾਨਣ ਪਤਾ ਜੀ ਕਹਿੰਦੇ ਕਹਿੰਦੇ ਬੂਜਤ ਦੀਪਕ ਮਿਲਤ ਤਿਲਤ ਬੱਟੀ ਤਰਤਰ ਕਰਦੀ ਹੈ ਭਾਈ ਲਿਬ ਦੀ ਤਾਰਕ ਦੀ ਢਲੀ ਨਾ ਪਵੇ ਨਾਮ ਜਪਣਾ ਹੈ ਪਰਮੇਸ਼ਰ ਦੀ ਭਗਤੀ ਕਰਨੀ ਹੈ ਸ਼ਬਦ ਦਾ ਅਭਿਆਸ ਕਰਨਾ ਹੈ ਪਿਤਾ ਜੀ ਨਾਮ ਕਿਹੜਾ ਜਪਣਾ ਹੈ ਉਸ ਵੇਲੇ ਗੁਰੂ ਅਰਜਨ ਦੇਵ ਪਿਤਾ ਜੀ ਸੰਗਤ ਦੇ ਵਿੱਚ ਕਹਿੰਦੇ ਭਾਈ ਸੰਗਤ ਬੈਠ ਚੌਂਕੜਾ ਮਾਰ ਲਓ ਫਿਰ ਪਤਾ ਕਿਹੜਾ ਨਾਮ ਜਪਾਇਆ ਗੁਰੂ ਅਰਜਨ ਦੇਵ ਪਿਤਾ ਜੀ ਨੇ ਕਹਿੰਦੇ ਭਾਈ ਇਹ ਨਾਮ ਜਪਣਾ ਹੈ ਕਿਹੜਾ ਵਾਹਿਗੁਰੂ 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 ਸਤਗੁਰੂ ਕਹਿੰਦੇ ਇਸੇ ਨਾਮ ਨੇ ਤੁਹਾਡਾ ਲੋਕ ਵੀ ਸੁਖਿਆ ਕਰਨਾ ਹੈ ਤੇ ਪਰਲੋਕ ਵੀ ਸੁਹੇਲਾ ਕਰਨਾ ਹੈ ਸ਼ਬਦ ਦਾ ਅਭਿਆਸ ਕਰਨਾ ਹੈ ਕਿਰਤਕਾਰ ਵੀ ਕਰਨੀ ਹੈ ਯਤਨ ਕਰਨਾ ਕੰਮ ਕਰਦਿਆਂ ਵੀ ਵਾਹਿਗੁਰੂ ਯਾਦ ਰਵੇ ਚਿੱਤ ਉਹਦੇ ਚਰਨਾਂ ਨਾਲ ਜੁੜਿਆ ਰਹੇ ਭਾਗਾ ਵਾਲਿਓ ਇਹ ਚਾਰੇ ਗੁਰਸਿੱਖਾਂ ਨੇ ਫਿਰ ਗੁਰੂ ਅਰਜਨ ਦੇਵ ਜੀ ਤੋਂ ਉਪਦੇਸ਼ ਲਿਆ ਆਪੋ ਆਪਣੇ ਘਰਾਂ 'ਚ ਗਏ ਫਿਰ ਇਹਨਾਂ ਨੇ ਅੰਮ੍ਰਿਤ ਵੇਲੇ ਜਾਗਣਾ ਸ਼ਬਦ ਦੀ ਕਮਾਈ ਕਰਨੀ ਦਿਨੇ ਕੰਮਕਾਰ ਕਰਨਾ ਫਿਰ ਰਾਤ ਨੂੰ ਸੰਗਤ ਕਰਨੀ ਸੰਗਤ ਬੈਠ ਕੇ ਨਾਮ ਜਪਣਾ ਹੁਣ ਜਿਉਂ-ਜੋ ਨਾਮ ਜਪਦੇ ਨੇ ਅੰਦਰ ਇਹਨਾਂ ਦੇ ਚੰਨਨ ਹੁੰਦਾ ਜਾਂਦਾ ਹੈ ਅੰਦਰ ਖੇੜਾ ਆਈ ਜਾਂਦਾ ਇਹਨਾਂ ਦੇ ਹੁਣ ਦੁਨੀਆਂ ਵਾਲੇ ਵੀ ਇਹਨਾਂ ਦਾ ਸਤਿਕਾਰ ਕਰਦੇ ਨੇ ਲੋਕ ਵੀ ਇਹਨਾਂ ਨੂੰ ਕਿਤੇ ਵਾਕਈ ਇਹ ਚਾਰੇ ਗੁਰਸਿੱਖਾਂ ਦਾ ਜੀਵਨ ਬਹੁਤ ਪਿਆਰਾ ਹੈ ਕਿਉਂ ਗੁਰੂ ਅਰਜਨ ਦੇਵ ਜੀ ਪਿਤਾ ਦਾ ਬਚਨ ਸੰਭਾਲਿਆ ਇਹਨਾਂ ਨੇ ਕਿਸੇ ਨਾਲ ਧੋਖਾ ਨਹੀਂ ਕਰਦੇ ਕਿਸੇ ਨਾਲ ਫਰੇਵਰੀ ਨਹੀਂ ਕਰਦੇ ਦਸਵੰਦ ਵੀ ਦਿੰਦੇ ਨੇ ਲੋੜਵੰਦਾਂ ਦੀ ਮਦਦ ਵੀ ਕਰਦੇ ਨੇ ਬੜਾ ਇਹਨਾਂ ਦਾ ਸਤਕਾਰ ਹੈ ਬੜਾ ਪਿਆਰਾ ਜੀਵਨ ਬਣ ਗਿਆ ਚਾਰੇ ਗੁਰਸਿੱਖਾਂ ਦਾ ਫਿਰ ਇਹਨਾਂ ਦਾ ਜੀਵਨ ਵੇਖ ਕੇ ਭਾਈ ਗੁਰਦਾਸ ਜੀ ਨੇ ਫਿਰ ਇੱਕ ਗੁਰਸਿੱਖਾਂ ਦਾ ਪਰਿਵਾਰ ਦੇ ਵਿੱਚ ਜ਼ਿਕਰ ਕੀਤਾ ਜੀ ਕੀ ਕਹਿੰਦੇ ਭਾਈ ਗੁਰਦਾਸ ਜੀ ਕਹਿੰਦੇ ਡੱਲਾ ਭਾਗੀ ਭਗਤ ਹੈ ਲੋਕਾਂ ਨੇ ਭਗਤ ਦੀ ਭਗਤੀ ਕਹਿਣਾ ਸ਼ੁਰੂ ਕਰਤਾ ਕਿ ਉਹ ਪਰਮੇਸ਼ਰ ਦੀ ਭਗਤੀ ਕਰਦੇ ਨੇ ਜਦੋਂ ਪਰਮੇਸ਼ਰ ਦੀ ਭਗਤੀ ਸ਼ੁਰੂ ਕੀਤੀ ਅੰਦਰ ਖੇੜਾ ਵੀ ਆ ਗਿਆ ਟੁੱਟਿਆ ਨ ਜੋਰ ਦੇ ਵੀ ਨੇ ਤੇ ਭਾਈ ਗੁਰਦਾਸ ਨੇ ਫਿਰ ਜ਼ਿਕਰ ਕੀਤਾ ਗੁਰਸਿੱਖਾਂ ਦਾ ਕਹਿੰਦੇ ਡੱਲਾ ਭਾਗੀ ਭਗਤ ਹੈ ਜਾਪੂ ਨਿਵਲੀ ਗੁਰ ਸ਼ਰਨਾਈ ਕਹਿੰਦੇ ਕਿਉਂ ਭਗਤ ਬਣੇ ਕਹਿੰਦੇ ਗੁਰੂ ਦੀ ਸ਼ਰਨ ਵਿੱਚ ਆ ਗਏ ਪਾ ਗੁਰੂ ਦੇ ਬਚਨ ਨੂੰ ਕਮਾਇਆ ਇਹਨਾਂ ਨੇ ਗੁਰੂ ਦੇ ਬਚਨ ਨੂੰ ਮੰਨਿਆ ਡੱਲਾ ਭਾਗੀ ਭਗਤ ਹੈ ਜਾਪੂ ਨਿਵਲੀ ਗੁਰ ਸ਼ਰਨਾਈ ਫਿਰ ਭਾਈ ਗੁਰਦਾਸ ਨੇ ਆਪਣੀ ਬਾਣੇ 'ਚ ਇਜ਼ਹਰ ਕੀਤਾ ਗੁਰਸਿੱਖਾਂ ਦਾ ਫਿਰ ਅਗਲੀਆਂ ਬਖਸ਼ਿਸ਼ਾਂ ਗੁਰੂ ਅਰਜਨ ਦੇ ਪਿਤਾ ਨੇ ਕੀਤੀਆਂ ਆਖਿਆ ਭਾਈ ਤੁਸੀਂ ਕਿਰਤ ਵੀ ਕਰੋ ਗ੍ਰਸਤ ਵਿੱਚ ਵੀ ਲੈਣਾ ਨਾਲ ਸਿੱਖੀ ਦਾ ਪ੍ਰਚਾਰ ਵੀ ਤੁਸੀਂ ਕਰਨਾ ਹੈ ਇਹਨਾਂ ਦੇ ਜੀਵਨ ਨਾਲ ਦੇਖ ਕੇ ਕਈ ਟੁੱਟੇ ਗੁਰਨਾਨਕ ਦੇ ਘਰ ਨਾਲ ਜੁੜ ਗਏ ਮੇਰੇ ਕਹਿੰਦਾ ਸ਼ਰਾ ਸਮਝਿਓ ਸਾਰੀਆਂ ਬਰਕਤਾਂ ਨਾਮ ਦੇ ਵਿੱਚ ਹੀ ਐ ਜਹ ਮਾਤ ਪਿਤਾ ਤੁਤ ਮੀਤ ਨਾ ਭਾਈ ਮਨੁਹਾਂ ਨਾਮ ਤੇਰੇ ਸੰਗ ਸਹਾਈ ਜਿੱਥੇ ਕਿਸੇ ਨੇ ਬਾਣੀ ਫੜਨੀ ਕਿਸੇ ਨੇ ਸਹਾਈਤਾ ਨਹੀਂ ਕਰਨੀ ਕੋਈ ਰਿਸ਼ਤੇਦਾਰ ਮਿੱਤਰ ਨੇ ਬਾਣੀ ਫੜਨੀ ਉੱਥੇ ਨਾਮ ਨੇ ਸਹਾਈਤਾ ਕਰਨੀ ਹੈ ਕਿਰਤ ਵੀ ਕਰਨੀ ਹੈ ਪਰਿਵਾਰ ਨੂੰ ਪਾਲਣਾ ਵੀ ਹੈ ਪਰ ਉਹਦੀ ਯਾਦ ਵਿੱਚ ਰਹਿਣਾ ਹੈ ਜਿਬ ਦੀ ਤਾਲਕ ਦੀ ਢਲੀ ਨਾ ਪਵੇ ਮਰਦੇ ਆਖਿਆ ਸੀ